ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਤਿੰਨ ਪਸ਼ੂ ਬਾਈ ਕੋਲੇ ਤੇ ਤਿੰਨੇ ਹੀ ਇੱਕ ਦੂਜੇ ਤੋਂ ਵੱਧ ਕੇ ਨੇ। ਜਿਵੇਂ ਪਹਿਲੇ ਨੰਬਰ ਤੇ ਦੇਖੋ, ਬਹੁਤ ਹੀ ਚੰਗੀ ਸ਼ਕੀਨ ਜੈਡ ਬਲੈਕ ਮੁਰ੍ਹਾ ਨਸਲ ਦੀ ਕੱਟੀ ਹੈ। ਦੋ ਨੰਬਰ ਤੇ ਚਿੱਟੇ ਰੰਗ ਦੇ ਵਿੱਚ ਤੋਕੜ-ਗੱਭਣ ਚੈੱਕ ਪਾਸ ਵਹਿੜ ਆ ਗਈ, ਤੇ ਜਿਹੜੀ ਪਿੱਛੇ ਤਿੰਨ ਨੰਬਰ ਤੇ ਆ ਗਈ, ਇਹ ਆ ਗਈ ਗੱਭਣ ਵੱਛੀ ਆ ਗਈ, ਠੀਕ ਆ। ਤੇ ਤਿੰਨ ਪਸ਼ੂ ਬਾਈ ਕੋਲੇ। ਸੋ ਤਰੀਕ ਵਾਲਾ ਨੋਟ ਕਰੋ, ਅਠਾਰਾਂ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ। ਤੇ ਬਾਕੀ ਜਿਹੜੀ ਵੀਡੀਓ ਬਣਾ ਰਿਹਾ ਲਗਭਗ ਪੌਣੇ ਕੁ ਨੌ ਦਾ ਟਾਈਮ ਹੈ, ਕਿਉਂਕਿ ਜਿਹੜੀ ਤੋਕੜ-ਗੱਭਣ ਵਹਿੜ ਹੈ ਦੁੱਧ ਦਿੰਦੀ ਹੈ। ਸੋ ਜਿਹੜੀ ਚਵਾਈ ਦਾ ਸਮਾਂ ਉਹ ਜੱਜਮੈਂਟ ਕਰ ਲਓ ਥਾਂ ਲਈ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਹੈਗੀ। ਸੋ ਪਹਿਲਾਂ ਤਸੱਲੀ ਕਰਨੀ ਹੈ ਪਸ਼ੂ ਦੀ, ਫੇਰ ਜਾ ਕੇ ਬਾਈ ਨਾਲ ਗੱਲਬਾਤ ਕਰਨੀ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਬਹੁਤ ਵਧੀਆ ਜੀ।
ਨਾਮ ਤੇ ਪਿੰਡ ਐਡਰੈਸ ਬੋਲ ਦਈਏ।
ਨਾਮ ਬੂਟਾ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਨੇੜੇ ਭਦੌੜ ਸ਼ਹਿਰ ਹੈਗਾ ਨਾ ਆਪਣਾ।
ਹਾਂਜੀ, ਨੇੜੇ ਭਦੌੜਾ ਹੈਗਾ ਜੀ ਇੱਧਰੋਂ।
ਤੇ ਮੋਬਾਈਲ ਨੰਬਰ?
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਿਰਾਨਵੇਂ ਜੀ।
ਠੀਕ ਹੈ, ਬਾਈ ਦਾ ਮੋਬਾਈਲ ਨੰਬਰ ਹੈ। ਕੱਟੀ ਬੜੀ ਸੁਨੱਖੀ ਲੈ ਆਂਦੀ ਹੈ।
ਹਾਂਜੀ, ਬਹੁਤ ਟੌਪ ਦੀ ਕੱਟੀ ਹੈ ਜੀ, ਜਮਾ ਜੈਡ ਬਲੈਕ ਜੀ।
ਠੀਕ ਆ, ਜਮਾਂ ਜੈਡ ਬਲੈਕ ਆ ਗਈ ਨਾ। ਕਿੰਨੀ ਕੁ ਉਮਰ ਦੀ ਲਗਭਗ ਜੇ?
ਇਹ ਹੈਗੀ ਹੈ ਸੋਲਾਂ ਸਤਾਰਾਂ ਮਹੀਨੇ ਦੀ ਕੱਟੀ।
ਸਵਾ ਡੇਢ ਡੇਢ ਸਾਲ ਤੋਂ ਘੱਟ ਹੈਗੀ ਨਾ ਆਪਣਾ।
ਹਾਂ, ਘੱਟ ਆ ਗਈ।
ਜਮਾਂ ਜਿਵੇਂ ਰੋਜ਼ ਨਹੀਂ ਹੁੰਦਾ, ਰੋਜ਼ ਆਉਂ ਖੜੀ ਆ ਨਾ, ਪੂਰੀ ਸ਼ਕੀਨ ਆ ਨਾ।
ਹਾਂਜੀ, ਬਹੁਤ ਚੰਗੇ ਰਵੇ ਦੀ ਕੱਟੀ ਹੈ ਜੀ।
ਠੀਕ ਹੈ, ਦਈ ਗੇੜਾ ਫਿਰ ਆਪਾਂ ਦਾ ਦਈ ਗੇੜਾ ਤੋਰ ਕੇ।
ਹਾਂ ਜੀ, ਮਾੜੇ ਥਣ ਦਿਖਾ ਦੇ, ਕੋਈ ਗੱਲ ਨਹੀਂ। ਇਹਨਾਂ ਦਾ ਰਵਾ ਹੀ ਬਰੀਕ ਰੱਖਦਾ ਥੋੜਾ ਜਿਹਾ ਥਣ, ਥਣ ਬਹੁਤ ਚੰਗਾ ਕੱਢਦੀ ਇਹ, ਐ ਨਹੀਂ ਕਿ ਥਣ ਤਾਂ ਬਹੁਤ ਵਧੀਆ ਹੈਗਾ, ਯਾਨੀ ਕਿ ਇਹ ਰੱਖਦੀ ਇਹ ਛੋਟਾ ਹੀ ਆ, ਜਦੋਂ ਸੂਣ ਤੇ ਹੈਗੀ ਥਣ ਤੁਹਾਨੂੰ ਬਹੁਤ ਵਧੀਆ ਕੱਢਦੀ ਹੈਗੀ।
ਅੱਛਾ, ਹੂੰ ਹੂੰ ਚਾਰ ਥਾਣਾ ਜੀ। ਠੀਕ ਹੈ, ਮਤਲਬ ਊਂ ਹੈ ਚੰਗੇ ਰਵੇ ਦੁੱਧ ਵਾਲੀ ਦੀ ਥਾਣ ਇਹ ਇਹ ਰਵੇ ਚ ਬਰੀਕ ਰੱਖਦੀ ਆ।
ਹਾਂ, ਰਬੇ ਦੀ, ਹਾਂ ਹਾਂ, ਗਾਰੰਟੀ ਆ ਥਣ ਦੀ ਆਪਣੀ ਗਾਰੰਟੀ। ਹਾਂ,
ਠੀਕ ਆ, ਕੱਦ ਕਾਠ, ਵਜਨ, ਲੰਬਾਈ ਉਚਾਈ ਤੁਸੀਂ ਕੋਲੇ ਆ ਕੇ ਦੇਖੋ ਨਾ ਮਿੱਤਰੋ।
ਸਾਰੇ ਜਮਾ ਜੈਡ ਬਲੈਕ ਹੈ, ਕੋਈ ਐ ਨਹੀਂ ਇੱਕ ਬਾਲ ਵੀ ਸਰੀਰ ਤੇ ਕੋਈ ਕਾਲਾ ਉਹ ਨਹੀਂ ਚਿੱਟਾ।
ਹਾਂ, ਤੁਹਾਡੀ ਸਹੀ ਆ, ਮਨ ਖੁਸ਼ ਹੋਊਗਾ ਮਤਲਬ ਕੱਟੀ ਦੇਖ ਕੇ।
ਹਾਂ,
ਚੰਗੇ ਕੱਦ ਕਾਠ ਵਾਲੇ ਬੱਚੇ ਬੁੱਚੇ ਚੰਗੇ ਪਾਊਗੀ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦੇਣਗੇ। ਥਾਂ ਜ਼ਰੂਰ ਬਾਈ ਨੇ ਸਭੀ ਥੋੜੇ ਬਰੀਕ ਰੱਖਦੀ ਹੈਗੀ। ਤੇ ਬਾਈ ਕਹਿੰਦਾ ਇਹਨਾਂ ਦੇ ਰਵੇ ਚ ਹੀ।
ਪਰ ਸੂਣ ਵੇਲੇ ਥਣ ਬਹੁਤ ਚੰਗਾ ਕੱਢੂਗੀ ਇਹ।
ਅੱਛਾ, ਉਹ ਵਧੀਆ ਕਰ ਜਾਂਦਾ।
ਹਾਂ,
ਲੈ ਇੱਥੋਂ ਦੇਖੋ ਜੀ, ਚਾਲ ਚੂਲ ਕੱਟੀ ਦੀ ਵਧੀਆ, ਵਜਨਾ ਕੱਦ ਕਾਠ ਪੂਰਾ ਓਕੇ ਆ। ਠੀਕ ਆ ਬਾਈ, ਲਿਆ ਇੱਧਰੋਂ ਤੁਹਾਨੂੰ ਦਿਖਾ ਦਿੰਦਾ ਦੂਜੀ ਸਾਈਡ ਤੋਂ। ਚੰਗੀ ਆ ਕੁੱਲ ਮਿਲਾ ਕੇ। ਬਾਕੀ ਦੇਖੋ, ਜਿਹੜਾ ਭਰਾ ਖਰੀਦੂਗਾ, ਜਿਹਨੇ ਪੈਸੇ ਲੈਣਾ, ਉਹਦਾ ਮਨ ਖੜਨਾ ਚਾਹੀਦਾ, ਤਸੱਲੀ ਉਹਨੇ ਆਪ ਕਰਨੀ ਆ ਵੀ ਕੀ ਸਮਝਣਾ ਇਸ ਚੀਜ਼ ਨੂੰ ਨਾ। ਕੁੱਲ ਮਿਲਾ ਕੇ ਕੱਟੀ ਅੱਜ ਦੀ ਘੜੀ ਪੂਰੀ ਚੰਗੀ ਆ। ਇੱਥੋਂ ਬੈਕ ਸਾਈਡ ਹੂੰ ਹਾਈਟ ਹੂਟ ਪੂਰੀ ਫੁੱਲ ਉੱਚੀ ਹੈਗੀ, ਛੋਟੀ ਨਹੀਂ ਹੈ।
ਬਹੁਤ ਵੱਡੀ ਮੈਂ ਦੀ ਕੱਟੀ ਹੈਗੀ, ਐ ਨਹੀਂ। ਹਾਂ, ਜਿਵੇਂ ਉਮਰ ਦੇ ਹਿਸਾਬ ਨਾਲ ਬਹੁਤ ਕੱਦ ਕੁੱਦ ਬਹੁਤ ਫੁੱਲ ਹੈਗਾ।
ਜਿਵੇਂ ਜਿੱਡਾ ਕਾ ਦੋ ਸਾਲ ਦੀ ਕੱਟੀ ਦਾ ਕੱਦ ਹੁੰਦਾ, ਓਨਾ ਕੱਦ ਤੇ ਹੁਣ ਕਰੀ ਬੈਠੀ ਆ ਨਾ।
ਹਾਂ ਹਾਂ,
ਤੇ ਫਿਰ ਮੁੱਲ ਵਿੱਚ ਹੀ ਕਰ ਦੇਣਾ ਨਾ ਆਪਾਂ,
ਮੁੱਲ ਇਹਦਾ ਆਪਾਂ ਪੈਂਤੀ ਹਜ਼ਾਰ ਰੁਪਏ ਜੀ।
ਪੈਂਤੀ ਹਜ਼ਾਰ ਮੁੱਲ ਹੈ, ਇਹ ਚੋਂ ਵਾਧਾ ਘਾਟਾ ਹੋ ਜਾਊਗਾ, ਵੀ ਫਿਕਸ ਨਹੀਂ ਹੈ ਪੈਂਤੀ ਤੇ ਪੈਂਤੀ ਲਾਣਾ ਹੈਗਾ।
ਹਾਂਜੀ, ਮਾੜਾ ਮੋਟਾ ਮਾਨਦਾਨ ਕਰ ਦਾਂਗੇ, ਬੜਾ ਨਹੀਂ ਜਾਣੀ ਕਿ। ਹਾਂ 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 ਹਾਂ, ਪਿੱਠ ਪੂੜਾ ਕੱਟੀ ਦਾ ਦੇਖ, ਐ ਨਹੀਂ ਚਾਰੇ ਪਾਸੇ ਇੱਕੋ ਜਿਹੀ ਪਈ ਹੈ।
ਠੀਕ ਆ ਵੀਰੇ। ਹੂੰ ਇੱਥੋਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ। ਕੁੱਲ ਮਿਲਾ ਕੇ ਚੰਗੀ ਆ ਕੱਟੀ ਮਿੱਤਰੋ। ਸਿੰਗ ਸੁੰਗ ਵੀ ਮੋੜਨੇ ਵਧੀਆ ਸਟਾਰਟ ਕਰਤੇ ਹੈਗੇ। ਆ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਨਾ। ਇਹ ਸੀਗੀ ਇੱਕ ਨੰਬਰ ਤੇ ਜਿਹੜੀ ਸਵਾ ਡੇਢ ਸਾਲ ਦੀ ਮੁਰ੍ਹਾ ਨਸਲ ਦੀ ਕੱਟੀ। ਤੇ ਅੱਗੇ ਆ ਗਈ ਆਪਣੇ ਕੋਲ ਜਿਵੇਂ ਦੋ ਨੰਬਰ ਤੇ ਨਾ ਵਹਿੜਾ, ਇਹ ਤੋਕੜ-ਗੱਭਣ ਚੈੱਕ ਪਾਸ ਹੈ।
ਹਾਂਜੀ, ਜਮਾ ਚੈੱਕ ਪਾਸ ਹੈ ਜੀ, ਆਪਣੀ ਕਰਾਈ ਵੀ ਹੈ, ਅਗਲਾ ਕਰਾ ਸਕਦਾ ਹੈ।
ਹਾਂ, ਜਿਹਦੇ ਕਰਾਉਣੇ ਦੇਖੋ ਬੇਫਿਕਰ ਕਰਾ ਲਏ।
ਹਾਂ ਹਾਂ ਹਾਂ, ਇਹ ਸਾਢੇ ਤਿੰਨ ਮਹੀਨੇ ਗੱਭਣਾ, ਸੱਤ ਕਿਲੋ ਦੁੱਧ ਹੈਗਾ ਫਿਰ ਦੋਨੇ ਟਾਈਮ।
ਕਿੰਨੇ ਟਾਈਮ ਦੀ ਗੱਭਣ ਹੈ? ਦੋਨੇ ਟਾਈਮ ਦਿੰਦੀ ਆ, ਸਾਢੇ ਤਿੰਨ ਦੀ ਗੱਭਣਾ।
ਹਾਂ,
ਤੇ ਇੱਕ ਸੂਆ ਕਿਹੜਾ ਸੂ ਮੂਰੇ ਹੁਣ ਇਹ?
ਸੂਆ ਇਹ ਮੂਹਰੇ ਦੂਜਾ ਹੀ ਸੂਗੀ ਬਈ ਉਹ।
ਅੱਛਾ, ਪਹਿਲੇ ਸੂਏ ਹੁਣ ਸੂਈ ਵੀ ਆ, ਦੂਜਾ ਸੂਆ ਦੂਜੇ ਵਾਸਤੇ ਗੱਭਣਾ ਹੈ।
ਹਾਂਜੀ, ਦੂਜੇ ਨੂੰ ਗੱਭਣ ਆ ਗਈ। ਹਾਂ ਹਾਂ, ਹਾਂਜੀ, ਤੋਂ
ਠੀਕ ਹੈ, ਤੋਰਦੀ ਫਿਰ ਆਪਾਂ ਨੂੰ। ਫੇਸ ਕੁਆਲਿਟੀ ਬੜੀ ਚੰਗੀ ਹੈ ਮਿੱਤਰੋ। ਬਾਕੀ ਥਾਂ ਥਾਂ ਦੀ ਕੋਈ ਪੂਰ ਸ਼ਰਲਾ ਤਾਂ ਨਹੀਂ ਹੈਗਾ।
ਨਾ ਨਾ ਭੋਰਾ ਵੀ ਥਣਾਂ ਦੀ ਆਪਣੀ ਗਾਰੰਟੀ ਆ, ਉਹਦੀ ਆਪ ਆ ਇਹ ਜੀ।
ਠੀਕ ਹੈ। ਅੱਛਾ, ਬਰੂਟ ਦੀ ਹੈ।
ਹਾਂ ਜੀ,
ਠੀਕ ਹੈ, ਬਾਈ ਕਹਿੰਦਾ ਏਬੀਐਸ ਦੇ ਬਰੂਟ ਸਿਮਣ ਦੀ ਆਪ ਹੈ।
ਲੈ ਇੱਥੇ ਜੱਜਮੈਂਟ ਕਰ ਲਓ ਜੀ, ਸੋਹਣੇ ਰੰਗ ਪ੍ਰਿੰਟ ਦੀ ਆ। ਕੋਈ ਖੜੀ ਰਹਿੰਦੀ ਇੱਕ ਮਿੰਟ, ਇੱਥੋਂ ਤੁਹਾਨੂੰ ਮੈਂ ਥਣ ਲਿਖਾ ਦਿੰਦਾ। ਚਾਰ ਹੀ ਥਣ ਹੈ, ਪੰਜਵੀਂ ਛੇ ਭੁਰਾਈ ਫੋੜ ਛਾਣੀ ਗੀ। ਤੇ ਲੈ ਜਾ ਬੇਟੀ ਟਿਕਾਈ ਨਾ ਤੋਰ ਕੇ। ਇੱਥੋਂ ਦੇਖ ਲਓ ਇੱਕ ਵੰਡੀ ਸਾਈਡ ਤੋਂ ਥੋੜਾ ਕੱਖਾਂ ਵੱਧ ਲਾਲਚ ਕਰਦੀ ਉਹਦੇ ਨਾਲ ਨਾ। ਸੱਜਰਾ ਦੁੱਧ ਕਿੰਨਾ ਕੁ ਪਾਇਆ ਵੀਰੇ ਇਹਦਾ?
ਸੱਜਰ ਦਾ ਦੁੱਧ ਪਾਇਆ ਹੋਇਆ ਛੱਬੀ ਸਤਾਈ ਕਿਲੋ ਬਈ।
ਛੱਬੀ ਸਤਾਈ ਕਿਲੋ।
ਹਾਂ,
ਤੇ ਇੱਥੋਂ ਤੁਸੀਂ ਬੈਕ ਸਾਈਡ।
ਥੋੜੀ ਬੰਦਿਆਂ ਤੋਂ ਬਣੀ ਕੇ ਰਹਿਣ ਉਹ ਲੇਟ ਹੋ ਗਈ ਥੋੜੀ ਜਿਹੀ ਬੰਦੇ ਤੋਂ ਸਾਂਭੀ ਸੁੰਭੀ।
ਹੂੰ ਗੱਬਲ ਗੁੱਬਲ ਲੇਟ ਹੋਈ ਹੋਊ ਨਾ।
ਹਾਂ ਹਾਂ, ਠੰਡੀ ਸੀਲ ਬਹੁਤ ਆ, ਕਿਵੇਂ ਮਰਜ਼ੀ ਚੋਈ ਜਾਵੇ, ਐ ਨਹੀਂ ਕੋਈ ਚੱਕਰ।
ਠੀਕ ਆ, ਬਾਕੀ ਤੁਹਾਨੂੰ ਮੈਂ ਪਹਿਲਾਂ ਹੀ ਸਮਝਿਆ ਵੀ ਠੀਕ ਆ। ਸੱਤ ਕਿਲੋ ਦੁੱਧ ਦੋਨੇ ਟਾਈਮਾਂ ਦਾ, ਨਿਆਣਾ ਪਾ ਕੇ ਮਿਲਦੀ ਆ।
ਹਾਂ, ਸੱਤ ਕਿਲੋ। ਨਾ ਨਿਆਣਾ ਪਾਇਆ ਹੀ ਨਹੀਂ ਕਿਤੇ ਬਈ, ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਕਿਵੇਂ ਮਰਜ਼ੀ ਮੈਂ ਚੋਲੇ, ਐ ਨਹੀਂ ਕੋਈ ਚੱਕਰ।
ਅੱਛਾ, ਮਤਲਬ ਮਤਲਬ ਦੋਨੇ ਤਰ੍ਹਾਂ ਮਿਲ ਪੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ,
ਠੀਕ ਆ, ਤੇ ਇਹਦਾ ਫਿਰ ਰੇਟ ਲੈਣ ਦੇਣ ਜਾਂ
ਇਹਦਾ ਸਤਵੰਜਾ ਹਜ਼ਾਰ ਰੁਪਇਆ ਮੁੱਲ ਹੈ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਸ।
ਉਹ ਪਚਵੰਜਾ ਹੀ ਮੈਂ ਤੈਨੂੰ ਕਹਿਣ ਲੱਗਿਆ, ਹਾਂ ਪਚਵੰਜਾ ਹੀ ਕਰ ਲਾ, ਦੇਖੀ ਜੂ।
ਹਾਂ
ਚੱਲ ਕੋਈ ਪਚਵੰਜਾ ਚ ਥੋੜਾ ਮਾਨਤਾਨ ਕਰਦੀ।
ਹਾਂ
ਲੈ ਪਚਵੰਜਾ ਹਜ਼ਾਰ ਮੁੱਲ ਆ ਦੂਜੇ ਸੂਏ ਸੂਣ ਵਾਸਤੇ, ਸਾਢੇ ਤਿੰਨ ਮਹੀਨੇ ਗੱਭਣ ਚੈੱਕ ਪਾ, ਸੱਤ ਕਿਲੋ ਦੁੱਧ ਹੈਗਾ। ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਦੋ ਡੰਗ ਚੋ ਕੇ ਬੇਸ਼ੱਕ ਲੈ ਜਾਊ, ਕੋਈ ਦਿੱਕਤ ਵਾਲੀ ਗੱਲ ਨਹੀਂ ਨਾ।
ਹਾਂ
ਤੇ ਅੱਗੇ ਕੀ ਤਿੰਨ ਨੰਬਰ ਤੇ ਵੱਛੀ ਨਾ।
ਹਾਂ, ਇਹ ਮੂੰਹੋਂ ਦੋ ਦੰਦ ਆ ਬਈ।
ਅੱਛਾ, ਮੂੰਹੋਂ ਦੋ ਦੰਦ ਹੈਗੀ, ਰੰਗ ਪ੍ਰਿੰਟ ਬੜਾ ਚੰਗਾ ਨਾ।
ਹਾਂ ਹਾਂਜੀ,
ਕਰੀ ਮੂੰਹ ਜਾਂ ਬੜਾ ਮੂੰਹ ਤਾਂ ਮਾਰਤੀ ਤੇ ਜਮਾਂ ਜਿਵੇਂ ਨੀਲੀ ਰਾਵੀ ਚ ਹੁੰਦਾਗਾ, ਐਂ ਆ ਗਿਆ ਹਨਾ। ਫੇਸ ਕੁਆਲਿਟੀ ਬੜੀ ਚੰਗੀ ਹੈਗੀ। ਕਿੰਨੇ ਟਾਈਮ ਦੀ ਗੱਭਣ ਹੈ?
ਇਹਦੇ ਮੰਨ ਕੇ ਚੱਲੋ ਡੇਢ ਮਹੀਨਾ ਬਾਕੀ ਹੈ ਜੀ, ਬਾਕੀ ਆ ਸੂਣ ਚ।
ਡੇਢ ਮਹੀਨੇ ਬਾਕੀ ਪਿਆ, ਕੱਚੀ ਕਹਿ ਸਕਦਾ ਡੇਢ ਮਹੀਨੇ ਦੀ, ਸਾਢੇ ਸੱਤ ਮਹੀਨੇ ਗੱਭਣ ਬਣ ਗਈ ਫਿਰ ਇਹ।
ਹਾਂ ਹਾਂ, ਕੱਚੇ ਹੀ ਆ। ਹਾਂ ਹਾਂ, ਸੱਤ ਹਾਂ ਨੌ।
ਹਾਂ, ਸਾਢੇ ਸੱਤ ਦੀ ਬਣ ਗਈ, ਸੱਤ ਦੀ ਹਨਾ, ਸੱਤ ਤੋਂ ਪਲੱਸ ਵਗ ਗਈ।
ਹਾਂ ਹਾਂ,
ਠੀਕ ਆ ਬਾਈ, ਤੋਰ ਕੇ ਦਿਖਾ ਦੇ ਲੈ ਫਿਰ। ਪਹਿਲੇ ਸੂਏ ਵਾਸਤੇ ਸੂਣਾ ਵੈਸੇ ਨੇ ਦੋ ਆਂਦਾ ਹੀ ਦੰਦੋਂ। ਬਾਕੀ ਕੱਦ ਕਾਠ ਤੁਹਾਡੇ ਸਾਹਮਣੇ ਆ, ਰੰਗ ਪ੍ਰਿੰਟ ਬੜਾ ਚੰਗਾ ਗਾ। ਥਣ ਚਾਰ ਹੀ ਰਹਿਣਗੇ ਸਿੰਗਲ, ਤੇ ਪੰਜਵਾਂ ਛੇਵਾਂ ਕੋਈ ਵੀ ਜਿਹਦੀ ਫੋਟ ਛਾਣੀ ਵੀ।
ਆਈ ਇਹ ਖੁੱਲੀ ਹੈ ਥੋੜੀ ਜਿਹੀ ਤਾਂ ਕਰਦੀ ਹੈਗੀ।
ਹੂੰ ਬਾਕੀ ਥੋੜਾ ਜਿਹਾ ਧਲਿਆਰਾ ਪਾਇਆ ਫਿਰ ਤਾਂ ਖੜ ਜਾਂਦੀਆਂ ਨਹੀਂ ਹੈ ਨਾ।
ਹੂੰ,
ਕੋਈ ਗੱਲ ਨਹੀਂ, ਲੈ ਜੱਟ ਕੇ ਆ ਜੇ ਨਾਲ। ਤਾਂ ਇੱਥੋਂ ਬਾਈ ਨੂੰ ਚੈੱਕ ਕਰ ਲਓ ਨਾ, ਛੱਡ ਦੇ ਛੱਡ ਦੇ, ਕੋਈ ਗੱਲ ਨਹੀਂ। ਕਿੰਨਾ ਕੁ ਦੁੱਧ ਪਾਉ ਲਗਭਗ ਜੇ ਕਿਵੇਂ ਰਵੇ ਰੂਵੇ ਚਾਹੀਦੀ ਆ ਤੁਸੀਂ ਪਤਾ?
ਰਵੇ ਦੀ ਪੂਰੇ ਚੰਗੇ ਦੀ ਪੱਚੀ ਛੱਬੀ ਕਿਲੋ ਦੁੱਧ ਪਲੂਣ ਪਾ ਦੂਗੀ, ਐ ਨਹੀਂ ਕਿ ਵੀ ਵੀ ਕਹਿਣ ਦੀ ਗੱਲ ਹੀ ਹੈਗੀ।
ਠੀਕ ਹੈ। ਅਹ ਗੱਭਣ ਨੂੰ ਪਤਾ ਕਿਹੜੇ ਸੀਮਨ ਸੁਮਨ ਤੋਂ ਗੱਭਣ ਹੈ?
ਗੱਬਣ ਦਾ ਨਹੀਂ ਪਤਾ ਸੀਮਨ ਤੋਂ ਕਿਹੜੇ ਦੀ ਹੈ, ਉਹ ਆਪਾਂ ਕੰਪਰਕ ਕਰ ਦਾਂਗੇ, ਆਪਾਂ ਪਤਾ ਲੈ ਲਾਂਗੇ ਬੰਦੇ ਤੋਂ ਲਈ ਵੀ ਆਪਣੀ।
ਠੀਕ ਹੈ, ਥਣ ਚੈੱਕ ਕਰ ਲਓ ਜੀ, ਚਾਰ ਥਣ ਹੈਗੇ। ਤੇ ਮਤਲਬ ਕਨਫਰਮ ਕਰ ਦਾਂਗੇ ਵੀ ਕੀ ਗੱਲਬਾਤ ਆ, ਵੀ ਕਿੱਥੋਂ ਆਈ ਹੈ, ਕੀ ਸਿਸਟਮ ਹੈ ਇਹਦਾ।
ਹਾਂ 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 ਹਾਂ,
ਠੀਕ, ਇਹਦਾ ਫਿਰ ਰੇਟ ਲੈਣ ਦੇਣ ਜਾਂ
ਇਹਦਾ ਬਾਹਠ ਹਜ਼ਾਰ ਰੁਪਏ,
ਸੱਠ ਹੀ ਕਰ ਲੈ, ਬਰਾਬਰ ਜੇ ਕਰ ਲੈ, ਹੋਰ ਸੱਠ ਕਰ ਲੈ।
ਚੱਲ ਸੱਠ ਦੀ ਦੇ ਦਾਂਗੇ ਬਸ।
ਬਾਕੀ ਜੋ ਮਾਨ ਤਾਂ ਤੁਹਾਡਾ ਜ਼ਰੂਰ ਛੋਟ ਛੱਪਾ ਹੋ ਜਾਊਗਾ। ਤੇ ਪਿੰਡ ਇੱਕ ਵਾਰੀ ਫੇਰ ਨੋਟ ਕਰ ਲਓ, ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈਗਾ। ਮੋਬਾਈਲ ਨੰਬਰ ਲਾਸਟ ਫੇਰ ਬੋਲ ਦਿਓ ਵੀਰੇ ਇੱਕ ਵਾਰੀ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਇਹ ਬਾਈ ਦਾ ਮੋਬਾਈਲ ਨੰਬਰ ਆ। ਇਹ ਆ ਗਈ ਜੀ ਸਾਢੇ ਤਿੰਨ ਮਹੀਨੇ ਗੱਭਣ ਚੈੱਕ ਪਾਸ। ਤੇ ਤੁਹਾਨੂੰ ਕੱਟੀ ਜੀ ਫੇਰ ਨਿਗਾਹ ਮਾਰਾਂ, ਕੱਟੀ ਬੜੀ ਸ਼ੌਕੀਨ ਹੈਗੀ। ਤੇ ਇੱਥੋਂ ਨਿਗਾਹ ਮਾਰੋ ਕੱਟੀ ਚ ਨਾ, ਖੜਦੀ ਖੁੜਨੀ ਪੂਰੀ ਸਾਹਮਣੇ ਖੋਲਣੀ ਦੇ ਰਦੇ ਗਿਣ ਲਿਓ ਵੀ ਕਿੰਨੇ ਰਦਾਂ ਉੱਪਰ ਕੱਟੀ ਗਈ ਖੜੀ ਹੈ ਨਾ। ਸਿੰਘ ਸੂੰ ਦੇਖ ਲਓ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ ਇੱਥੇ ਆ ਕੇ ਬੇਸ਼ੱਕ ਬੇਝਿਜਕ ਖਰੀਦ ਸਕਦਾ।
ਆਹ ਦੇਖ ਲੈ ਕੱਦ ਦੇ ਹਿਸਾਬ ਨਾਲ ਦੇਖ ਲੈ ਤੂੰ, ਮੇਰਾ ਕੱਦ ਛੇ ਫੁੱਟ ਹੈਗਾ।
ਹੂੰ ਪੂਰੀ ਫੁੱਲ ਸੰਭੀ ਭਲੀ ਕੱਟੀ ਹੈ ਨਾ।
ਹਾਂ।
ਠੀਕ ਹੈ, ਧੰਨਵਾਦ ਜੀ।